ਲੋ ਜੀ, ਟਾਈਮ ਹੋ ਗਿਆ 10:30 ਤੇ ਇੱਧਰ ਲੱਗਾ ਆਪਣਾ ਵਲੌਗ ਤੇ ਆਪਾਂ ਕਰਨ ਲੱਗੇ ਵਲੌਗ ਨਵਾਂ ਸ਼ੁਰੂ। ਹਾਂਜੀ ਮਾਤਾ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ? ਅੱਛਾ, ਭਾਂਡੇ ਕਹਿੰਦੀ ਮੈਂ ਮਾਂਜਦੀ ਆ। ਚਲੋ ਵਲੌਗ ਸ਼ੁਰੂ ਕਰਵਾਵਾਂ ਉਹਦੇ ਕੋਲ ਪਹਿਲਾਂ ਮੈਂ। ਹਾਂਜੀ, ਕਰੋ ਸ਼ੁਰੂ ਜੀ। ਕੱਲ ਮੈਂ ਸ਼ੁਰੂ ਕੀਤਾ ਸੀਗਾ ਤਾਂ ਬੜਾ ਵਧੀਆ ਵਲੌਗ ਬਣ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ HP Nandra vlog 'ਚ।
ਕੀ ਕਰਨ ਲੱਗੇ ਹੁਣ?
ਬਸ ਨਾਸ਼ਤਾ ਕਰ ਲਿਆ, ਮੈਂ ਭਾਂਡੇ ਸਾਫ਼ ਕਰਨ ਲੱਗੀ।
ਹਾਂ।
ਭਾਂਡੇ ਸਾਫ਼ ਕਰਕੇ ਫਿਰ ਮੈਂ ਕੱਪੜੇ ਸੁੱਕਣੇ ਪਾ ਕੇ ਆਈ।
ਹਾਂ, ਤੇ ਚਲੋ ਮੈਂ ਚੱਲ ਜਾਣਾ ਦੁਕਾਨ ਤੇ। ਤੇ ਵਲੌਗ ਮੈਂ ਕਿਹਾ ਕੱਲ ਵੀ ਸ਼ੁਰੂ ਕਰ ਗਿਆ ਸੀ, ਜਾਂਦੇ ਹੋਏ ਮੈਂ ਕਿਹਾ ਅੱਜ ਵੀ ਸ਼ੁਰੂ ਕਰਕੇ ਜਾਵਾਂ।
ਪੱਲੂ ਚੱਲ ਗਈ। ਭਾਂਡੇ ਮੈਂ ਸਾਫ਼, ਮੈਂ ਕਿਹਾ ਮੰਮੀ ਅੱਜ ਭਾਂਡੇ ਮੈਂ ਸਾਫ਼ ਕਰਦੀ, ਬਾਅਦ ਚ ਜਾਂਦੀ ਕੱਪੜੇ ਸੁੱਕਣੇ।
ਆਹ ਚਲੋ।
ਬੋਲਦੇ ਆਲੂ ਮਟਰ ਬਣਾਉਣੇ ਆ।
ਹਾਂ।
ਤੁਸੀਂ ਇਦਾਂ ਕਰਿਓ, ਮੈਨੂੰ ਬਾਜ਼ਾਰ ਜਾ ਕੇ ਨਾ ਤੇ ਫੋਨ ਕਰਿਓ ਤੇ ਮੈਨੂੰ ਸਬਜ਼ੀ ਦੇ ਜਾਈਓ।
ਉਹੀ 12 1 ਵਜੇ?
ਨਹੀਂ, 1 ਵਜੇ ਨਹੀਂ, ਨਹੀਂ ਯਾਰ, 1 ਵਜੇ ਨਹੀਂ।
ਪਹਿਲਾਂ?
ਭਾਵੇਂ ਤੁਸੀਂ ਮੈਨੂੰ ਹੁਣੇ ਦੇ ਦਿਓ, ਤਾਂ ਰੇਹੜੀਆਂ ਤੇ ਲੱਗੇ ਗਈਆਂ ਹੋਈਆਂ ਸਬਜ਼ੀਆਂ ਵਾਲੀਆਂ।
ਚੱਲ ਮੈਂ ਦੇਖਦਾ ਮੈਂ।
ਤੁਸੀਂ ਹਲੇ ਪਟਕਾ ਬੰਨਣਾ ਆ।
ਆਹੋ, ਪਟਕਾ ਬੰਨਣਾ, ਕੱਪੜੇ ਪਾਉਣੇ ਨੇ ਮੈਂ।
11 ਵਜੇ ਤੱਕ ਤੋਂ ਪਹਿਲਾਂ ਤਾਂ ਜਾਂਦੇ ਨਹੀਂ।
ਹਾਂ, ਕੋਈ ਨਹੀਂ, ਦੇ ਜਾਨਾ ਮੈਂ।
ਠੀਕ ਆ।
ਚਲੋ ਠੀਕ ਆ ਜੀ, ਲਾ ਦਿਆਂ ਤੁਹਾਨੂੰ ਵਲੌਗ, ਦੇਖੋ ਤੁਸੀਂ ਬਹਿ ਕੇ।
ਸਬਜ਼ੀ ਲਿਆ ਕੇ ਤੇ ਫਿਰ ਦੁਕਾਨ ਚੱਲ ਜਿਓ।
ਹਾਂ, ਲਓ ਜੀ, ਤੁਸੀਂ ਦੇਖੋ। ਆਏ ਆਪਣਾ ਹੀ, ਤੁਸੀਂ ਦੇਖੋ ਬਹਿ ਕੇ ਹੁਣ।
ਲਓ ਜੀ, ਇੱਧਰ ਕਿਚਨ ਕਰ ਦਿੱਤੀ ਆ ਅਸੀਂ ਸਾਰੀ ਸਾਫ਼, ਇੱਧਰ ਹੋ ਗਿਆ ਸਾਫ਼ ਸੁਥਰਾ। ਤੇ ਚਲੋ ਜੀ, ਇੱਧਰ ਮੰਮੀ ਕੱਢਦੇ ਪਏ ਆ ਮਟਰ। ਮਟਰ ਹੀ ਬੜੇ ਮਹਿੰਗੇ ਦਿੰਦੇ ਆ, ਬੰਦਾ ਕੀ ਕਰੂ। ਨਾਲ ਹੁਣ ਧਨੀਆ ਵੀ ਦੇਣ ਲੱਗ ਪਏ ਆ, ਹਨਾ।
ਬਹੁਤ ਸੋਹਣਾ ਅੱਜ।
ਮਟਰ ਮੰਮੀ 160 ਰੁਪਏ ਕਿਲੋ।
ਮਟਰ ਸੋਹਣੇ ਆ।
ਹੈ, ਮਟਰ ਸੋਹਣੇ ਆ। ਕੁਝ ਥੋੜੇ ਜਿਹੇ ਕੱਲ ਦੇ ਵੀ ਪਏ ਆ ਨਾ, ਥੋੜੇ ਜਿਹੇ ਉਹ ਪਾ ਲੈਣੇ ਆ ਵਿੱਚ। ਮੈਂ ਪਾਇਆ ਵਾ ਮੰਮੀ ਕੱਪੜੇ ਸੁੱਕਣੇ, ਹਨਾ, ਤਾਂ ਫੇਰ ਆ ਕੇ ਕਰਦੇ ਆ। ਤੁਸੀਂ ਵਲੌਗ ਦੇਖਦੇ ਪਏ ਸੀਗੇ?
ਮੈਂ ਦੇਖਦੀ ਪਈ ਵਲੌਗ ਪਾਕਿਸਤਾਨ ਦਾ, ਕੀ ਪਤਾ ਨਹੀਂ।
ਹਾਂ, ਤੇ ਚਲੋ ਤੁਸੀਂ ਕੱਢੋ ਫਿਰ ਮਟਰ ਤੇ ਮੈਂ ਫਿਰ ਪਾਇਆ ਮੈਂ ਕੱਪੜੇ ਸੁੱਕਣੇ, ਹਨਾ। ਨਾਲੇ ਮੌਸਮ ਦੇਖਦੇ ਆ ਕਿੱਦਾਂ ਦਾ ਆ ਕੋਠੇ ਤੇ, ਹਨਾ।
12 ਵਜੇ ਮੀਂਹ ਆਉਣਾ।
ਹੈ?
12 ਵਜੇ।
ਕਹਿੰਦੇ ਆ 12 ਵਜੇ ਤੋਂ ਬਾਅਦ ਮੀਂਹ ਆਉਣਾ ਆ। ਚਲੋ ਬਾਕੀ ਦੇਖਦੇ ਆ। ਚਲੋ ਮੈਂ ਪਾਇਆ ਮੈਂ ਕੱਪੜੇ ਸੁੱਕਣੇ, ਫਿਰ ਆ ਕੇ ਮਿਲਦੇ ਆ, ਬਣਾਉਂਦੇ ਆ ਦਾਲ ਸਬਜ਼ੀ। ਹੈ?
ਬਾਟੇ ਜਿਹੜੇ ਮੋਟੇ ਮਟਰ ਆ।
ਮਟਰ? ਆਹੋ, ਦੇਖੋ ਕਿੱਦਾਂ ਦੀ ਸਬਜ਼ੀ ਬਣਦੀ। ਹਾਂ, ਮਟਰ ਸੋਹਣੇ ਆ ਮੰਮੀ।
ਮਹਿੰਗੇ ਦਿੱਤੇ ਆ, ਪਰ ਫੇਰ ਵੀ ਚੀਜ਼
ਮਟਰ ਸੋਹਣੇ ਆ, ਹਾਂ। ਚਲੋ ਫਿਰ ਮੈਂ ਆਨੀ ਆ ਕੱਪੜੇ ਪਾ ਕੇ, ਹੈ, ਸੁੱਕਣੇ। Okay, okay. ਲਓ ਜੀ, ਟਾਈਮ ਹੋ ਗਿਆ ਹੈ 12:30, 12 ਵੱਜ ਕੇ 35 ਮਿੰਟ। ਸਫਾਈਆਂ ਸਾਡੀਆਂ ਹੋ ਗਈਆਂ ਆ। ਮੰਮੀ, ਇੱਕ ਕੰਮ ਕਰੂੰਗੇ, ਮਾੜਾ ਕੋਠੇ ਜਾਣਾ ਪੈਣਾ ਤੁਹਾਨੂੰ, ਮੈਂ ਮਾੜਾ ਤੜਕਾ ਲਾਉਂਦੀ ਆ। ਤੇ ਇੱਕ ਨਾ ਸੈਲਫ ਵਾਲਾ ਕੱਪੜਾ ਮੈਂ ਇੱਥੇ ਟੱਬ ਤੇ ਰੱਖਿਆ ਆ।
ਅੱਛਾ।
ਤੇ ਉਹ ਬਸ ਮੈਨੂੰ ਇੱਕ ਇੰਨਾ ਕੁ ਲਿਆ ਦਿਓ, ਨਾਲੇ ਘੁੰਮ ਫਿਰ ਆਓ, ਕੋਠੇ ਦਾ ਮਾਹੌਲ ਦੇਖਿਓ। ਤੇ ਮੈਂ ਲੱਗੀ ਆ ਸਬਜ਼ੀ ਨੂੰ ਤੜਕਾ ਰੱਖਿਆ ਹੋਇਆ ਆ।
ਮੈਂ ਲਾਉਂਦੀ ਪਈ ਹਾਂ, ਬਸ ਆਲਮੋਸਟ ਹੋ ਹੀ ਚੱਲਾ ਆ ਤੜਕਾ ਮੇਰਾ। ਆਲੂ ਕੱਟੇ ਆ, ਸਿਰਫ ਇੱਕ ਛੋਟੇ ਛੋਟੇ ਦੋ ਆਲੂ ਪਾਉਂਗੀ ਤੇ ਇੱਧਰ ਮਟਰ, ਇੱਧਰ ਟਮਾਟਰ ਗ੍ਰਾਈਂਡ ਕੀਤਾ ਆ ਤੇ ਤੜਕਾ ਲਾ ਲਿਆ। ਅੱਜ ਬਣਾਵਾਂਗੇ ਆਲੂ ਮਟਰ। ਹਾਂਜੀ, ਤੜਕਾ ਹੋ ਚੱਲਾ ਆ। ਤੜਕਾ ਲਾ ਕੇ ਫੇਰ ਦਿਖਾਲਦੇ ਆ ਤੁਹਾਨੂੰ ਜੀ। ਲਓ ਜੀ, ਇੱਧਰ ਸਾਡਾ ਲੱਗ ਚੱਲਿਆ ਆ ਤੜਕਾ, ਚੈੱਕ ਕਰ ਸਕਦੇ ਆ ਜੀ ਕਲਰ। ਇੱਧਰ ਰੱਖਿਆ ਪਾਣੀ ਗਰਮ, ਕਿਉਂਕਿ ਮੈਂ ਗਰਮ ਪਾਣੀ ਪਾਉਂਦੀ ਆ ਤੜਕੇ 'ਚ। ਬਸ ਤੜਕੇ ਨੇ ਘਿਓ ਵੀ ਛੱਡ ਦਿੱਤਾ ਆ, ਤੇਲ। ਹੁਣ ਇਹਦੇ ਵਿੱਚ ਪਾਉਂਗੀ ਆਲੂ ਤੇ ਮਟਰ। ਚਲੋ ਜੀ, ਬਣ ਜਾਵੇ, ਹੋ ਜਾਵੇ ਤਿਆਰ ਸਬਜ਼ੀ, ਫਿਰ ਦਿਖਾਲਦੇ ਹਾਂ ਜੀ ਤੁਹਾਨੂੰ ਸਬਜ਼ੀ ਕਿੱਦਾਂ ਦੀ ਬਣੀ ਆ। ਲਓ ਜੀ, ਇੱਧਰ ਲੱਗ ਗਿਆ ਆ ਸਬਜ਼ੀ ਨੂੰ ਤੜਕਾ। ਦੇਖੋ ਜੀ ਕਲਰ ਸਬਜ਼ੀ ਦਾ। ਹੁਣ ਸਬਜ਼ੀ ਰਿੱਝ ਜਾਵੇ, ਫਿਰ ਇਹਨੂੰ ਜਦੋਂ ਇੱਕ ਉਬਾਲਾ ਆ ਜਾਊਗਾ ਨਾ, ਤਾਂ ਫਿਰ ਇਹਨੂੰ ਸਿਮ ਤੇ ਰੱਖ ਦਾਂਗੇ। ਲਓ ਜੀ, ਇਹਨੂੰ ਢੱਕ ਦਿੰਨੇ ਆ। ਇੱਧਰ ਸਾਡੇ ਭਾਂਡੇ ਹੋ ਗਏ ਆ, ਸੈਲਫ ਸਾਫ਼ ਕਰ ਦਿੱਤੀ ਆ। ਦੇਖੋ ਜੀ, ਡੇਲੀ ਦੇ ਰੂਟੀਨ ਦੇ ਕੰਮ ਇਹੀ ਆ ਜੋ ਅਸੀਂ ਕਰਦੇ ਆ ਰੋਜ਼। ਜੇ ਕਿਤੇ ਜਾਣਾ ਹੋਵੇ ਤਾਂ ਇਸ ਤੋਂ ਐਕਸਟਰਾ ਹੋ ਜਾਂਦਾ ਆ। ਡੇਲੀ ਰੂਟੀਨ ਦੇ ਵਿੱਚ ਬਸ ਆਹੀ ਕੰਮ ਹੁੰਦੇ ਆ ਕਰਨ ਵਾਲੇ। ਇਹੀ ਕਰਕੇ ਚਲੋ, ਜਦ ਤੱਕ ਸਬਜ਼ੀ ਹੁੰਦੀ ਆ ਤੇ ਜਦ ਤੱਕ ਆਪਾਂ ਥੋੜ੍ਹਾ ਜਿਹਾ ਆਪਣਾ ਕੰਮ ਕਰ ਲਈਏ। ਪਹਿਲਾਂ ਤਾਂ ਵਾਹੀਏ ਸਿਰ, ਸਿਰ ਵਾਹ ਕੇ ਫਿਰ ਆਪਣਾ ਮਸ਼ੀਨ ਦਾ ਥੋੜ੍ਹਾ ਜਿਹਾ ਕੰਮ ਕਰੀਏ, ਕਿਉਂਕਿ ਇੱਕ ਸੂਟ ਕਟਿੰਗ ਕੀਤਾ ਪਿਆ ਆ। ਪਹਿਲਾਂ ਉਹਨੂੰ ਸੂਟ ਨੂੰ ਸੀਵਾਂ, ਉਸ ਤੋਂ ਬਾਅਦ ਫਿਰ ਨਵਾਂ ਕੋਈ ਸੂਟ ਕਟਿੰਗ ਕਰੂੰਗੀ। ਚਲੋ ਮਿਲਦੇ ਹਾਂ ਫਿਰ, ਸਿਰ ਸੁਰ ਵਾਹ ਕੇ ਥੋੜ੍ਹਾ ਆਪਣੀ ਸ਼ਕਲ ਸੁਧਾਰ ਲਈਏ। ਚਲੋ ਫਿਰ ਮਿਲਦੇ ਹਾਂ ਤੁਹਾਨੂੰ।
ਤੇ ਸਬਜ਼ੀ ਦਾ ਟੇਸਟ ਦੇਖਣ ਲਈ ਕਿਹਾ ਸੀ, ਸਬਜ਼ੀ ਬਹੁਤ ਸਵਾਦ ਆਈ, ਮੈਂ ਦੇਖ ਲਿਆ ਟੇਸਟ।
ਦੇਖ ਲਿਆ?
ਹਾਂ, ਮੈਂ ਇੱਕ ਇੱਕ ਚਮਚ ਖਾਧਾ, ਇਹ ਗਰਮ ਨਾ।
ਅੱਛਾ।
ਬਹੁਤ ਵਧੀਆ ਬਣੀ ਆ। ਟਾਈਮ 1:30 ਵੱਜ ਗਿਆ ਨਾ?
ਹਾਂ।
ਤੇ 2 ਵਜੇ ਜਾਣਾ ਉਹਨੂੰ ਲੈਣ ਪਲਕ ਨੂੰ।
ਹਾਂ, ਚਲੋ ਦਿਖਾਵਾਂ ਸਬਜ਼ੀ।
ਠੀਕ ਆ, ਤੇ ਚਲੋ ਤੁਹਾਡਾ ਸੂਟ ਨਵੇਂ ਆਏ ਸੀਨ ਲਈ ਹੁਣ?
ਆਹੋ, ਦੇ ਕੇ ਗਏ ਆ। ਮੈਂ ਇੱਕ ਤਾਂ ਵਾਪਸ ਕਰ ਦਿੱਤੇ ਆ ਦੋ।
ਆ ਲੈ ਲੈ ਜਾ। ਓਕੇ।
ਇਹ ਨਹੀਂ ਮੇਰਾ ਟਾਈਮ ਹੈਗਾ, 12 ਤੱਕ ਨਹੀਂ ਮੇਰੇ ਤੋਂ ਬਣਨੀ।
ਬੰਨੇ ਨਹੀਂ, ਹਾਂ।
ਇੱਧਰ ਮੈਂ ਇੱਕ ਲੱਗੀ ਆ ਹੁਣ ਸੀਣ, ਠੀਕ ਆ। ਤੇ ਉਧਰ ਮੰਮੀ ਕਰਦੇ ਪਏ ਆ ਪਾਠ ਤੇ ਇੱਧਰ ਸਬਜ਼ੀ ਹੋ ਗਈ ਆ, ਸਬਜ਼ੀ ਹੋ ਗਈ ਆ ਰੈਡੀ। ਦੇਖੋ ਜੀ ਸਬਜ਼ੀ, ਇਹਦੇ ਵਿੱਚ ਪਾਇਆ ਮੈਂ ਧਨੀਆ। ਸਬਜ਼ੀ ਵੀ ਬਣ ਗਈ ਆ, ਬਸ ਹੁਣ ਆਟਾ ਗੁੰਨਿਆ ਪਿਆ ਆ, ਉਦੋਂ ਹੀ ਲਾਵਾਂਗੇ ਫੁਲਕੇ ਤੇ ਫੇਰ ਪੱਲੂ ਖਾਊਗੀ ਚੌਲ। ਚੌਲ ਬਹੁਤ ਖਾਂਦੀ ਹੈ।
ਸਬਜ਼ੀ ਬਹੁਤ ਸਵਾਦ ਆ।
Thank you. ਬਾਕੀ ਖਾ ਕੇ ਦੇਖਾਂਗੇ, ਮੈਂ ਤਾਂ ਦੇਖੀ ਨਹੀਂ ਹੈਗੀ।
ਹੂੰ।
ਚਾਹ ਪੀਣੀ ਆ ਹੁਣ, ਮੰਮੀ ਆਊਗੇ ਤੇ ਮੰਮੀ ਚਾਹ ਪਿਲਾਊਗੇ।
ਹੂੰ।
ਠੀਕ ਆ, ਚਲੋ ਮਿਲਦੇ ਆ ਫਿਰ।
ਓਕੇ। ਹੂੰ। ਕਰ ਰਹੇ ਹੋ ਸੂਟ ਕਟਿੰਗ?
ਸਲਵਾਰ ਕਟਿੰਗ ਕੀਤੀ ਪਈ, ਫੜਾਉਣ ਜਾਣਾ ਆ।
ਮੈਂ ਫੜਾਇਆ ਨਾ ਜਾ ਕੇ, ਕੋਈ ਨਹੀਂ, ਫੜਾਇਆ ਨਾ ਜਾ ਕੇ, ਹਜੇ ਹੈਗਾ ਮੇਰੇ ਤੋਂ ਟਾਈਮ, ਅੱਧਾ ਘੰਟਾ ਪਿਆ ਹਜੇ।
ਆਹੋ, ਤੇ ਹੋਰ ਮੈਂ ਕਿਹਾ ਫੁਲਕੇ ਲਾਣੇ ਆ, ਮੈਂ ਜਦ ਤੱਕ ਥੋੜਾ ਬਹੁਤਾ ਸੀ ਲਵਾਂ।
ਆਹੋ, ਅੱਧਾ ਘੰਟਾ ਪਿਆ ਉਹਦੇ ਜਾਣ ਦਾ, ਲੈਣ ਜਾਣ ਨੂੰ। ਮੈਂ ਸਕੂਟਰੀ ਤੇ ਜਾਣਾ ਨਾ, ਮੌਸਮ ਆ ਜਗ੍ਹਾ ਠੀਕ ਠਾਕ।
ਹੋਰ
ਹਾਂਜੀ ਮੰਮੀ, ਹਾਂ ਜੀ, ਕੀ ਕਰੀ ਜਾਂਦੇ?
ਚਾਹ ਕਿੰਨੀ ਪੀਣੀ ਆ?
ਚਾਹ ਹਾਂ ਤੁਸੀਂ ਪੀਣੀ ਆ ਦੋਨਾਂ ਜਣੇ, ਮੈਂ ਅੱਜ ਪੀਣੀ ਨਹੀਂ, ਮੈਂ ਨਹੀਂ ਅੱਜ ਪੀਣੀ ਚਾਹ। ਮੈਂ ਹੁਣੇ ਸਬਜ਼ੀ ਦਾ ਟੇਸਟ ਦੇਖ ਕੇ ਹਟਿਆ ਤੇ ਉਹਦੇ ਨਾਲ ਫਿਰ ਸਪਰਾਈਟ ਪਈ ਸੀ, ਇਹਨੇ ਮੈਨੂੰ ਉਹ ਦੇ ਦਿੱਤੀ। ਫਿਰ ਹੁਣ ਸਪਰਾਈਟ ਪੀਤੀ ਆ ਤੇ ਫਿਰ ਚਾਹ ਤੋਂ ਉੱਤੋਂ ਔਖਾ ਹੋ ਜਾਣਾ ਕੰਮ, ਤੱਤਾ ਠੰਡਾ ਹੋ ਜਾਣਾ ਫਿਰ। ਕਿਉਂ ਜੀ? ਲਿਆ ਦਿਓ ਸਲਵਾਰ ਕਿਹੜੀ ਦੇ ਕੇ ਆਣੀ ਆ, ਮੈਂ ਫੜਾਇਆ ਵਾਂ ਜਾ ਕੇ ਪਹਿਲਾਂ ਫਿਰ।
ਪਹਿਲਾਂ ਉਧਰੋਂ ਨਾ ਸੈਟੀ ਦੇ ਵਿੱਚ ਨਾ ਬੁਕਰਮ ਵਾਲਾ ਲਿਫਾਫਾ ਲਿਆਓ ਕੱਢ ਕੇ, ਤੇ ਬੁਕਰਮ ਕਟਿੰਗ ਕਰਕੇ ਦਵਾਂ।
ਓਕੇ, ਸੈਟੀ ਚੋਂ ਬੁਕਰਮ ਵਾਲਾ ਲਫਾਫਾ। ਇਹ ਜਗਾਈ ਬੱਤੀ ਆ ਸਾਡੀ ਸੈਟੀ ਤੇ ਬੁਕਰਮ ਵਾਲਾ ਲਫਾਫਾ। ਬੁਕਰਮ ਵੀ ਤੇਰੀ ਮੁੱਕ ਚੱਲੀ ਆ ਵੀ। ਆ ਹੈਗਾ ਜੀ, ਆ ਲਓ ਬੁਕਰਮ ਵਾਲਾ।
ਚਲੋ ਕੋਈ ਨਹੀਂ।
ਤੇ ਚੱਲ ਠੀਕ ਆ ਵੀ, ਮੈਂ ਰੱਖਦਾ ਫੋਨ ਹੁਣ ਤੇ ਕੱਢ ਕੇ ਤੇ ਮੈਨੂੰ ਦੇ ਦੇ, ਮੈਂ ਸਲਵਾਰ ਫੜਾ ਜਾਂਦਾ ਜਾ ਕੇ।
ਹਾਂ, ਠੀਕ।
ਓਕੇ, ਤੇ ਆ ਕੇ ਮਿਲਦੇ। ਉਹ ਪਲਕ ਨੂੰ ਲੈ ਚੱਲ ਜਾਣਾ, ਫਿਰ ਟਾਈਮ ਹੋ ਜਾਣਾ ਮੇਰੇ ਜਾਣ ਦਾ। ਇਹ 2 ਵੱਜ ਗਏ, ਉਧਰੋਂ ਪਲਕ ਨੂੰ ਲੈ ਜਾਣ ਦਾ ਟਾਈਮ ਹੋ ਗਿਆ ਤੇ ਉਧਰੋਂ ਆ ਗਿਆ ਮੀਂਹ। ਉਧਰੋਂ ਹੁਣ ਮਨਪ੍ਰੀਤ ਨੱਠੀ ਕੋਠੇ ਦੇ ਫਟਾਫਟ, ਕੱਪੜੇ ਪਾਏ ਹੋਏ ਸੁੱਕਣੇ ਉਹਦੇ, ਤੇ ਦੇਖਦੇ ਆ ਜਾ ਕੇ ਕੀ ਹੋਇਆ ਹੁਣ। ਮੀਂਹ ਵੀ ਆ ਗਿਆ ਇੱਕੋ ਦਮ ਬਹੁਤ ਤੇਜ਼।
ਸਾਡੇ ਕੱਪੜੇ ਫੇਰ ਰੱਖ ਹੋਏ ਇੱਥੇ।
ਸਾਡੇ ਟੱਬ ਫੇਰ ਇੱਥੇ ਆ ਗਏ ਆ।
ਮੈਂ ਕਿੰਨੀ ਵਾਰੀ ਇਹਨੂੰ ਕਿਹਾ ਸ਼ੀਟ ਲਿਆ ਕੇ ਪਾ ਲਓ ਕੋਠੇ, ਸ਼ੀਟ ਲਿਆ ਕੇ ਪਾ ਲਓ ਕੋਠੇ ਕੱਪੜੇ ਤੋਂ।
ਪਾ ਲਾਂਗੇ। ਕੱਪੜੇ ਚੱਕ ਲਏ। ਮੈਂ ਕਿਹਾ ਫਟਾਫਟ ਮਨਪ੍ਰੀਤ ਨੱਠੀ ਕੋਠੇ ਤੇ ਵੀ ਬਾਛੜ ਆਂਦੀ ਆ, ਮਾੜੀ ਮਾੜੀ ਛਿੱਟੇ ਪੈਂਦੇ ਇੱਧਰ ਨੂੰ।
ਆਹੋ,
ਮੀਂਹ ਇੱਕੋ ਦਮ ਆ ਗਿਆ ਬਹੁਤ ਤੇਜ਼। ਹਾਂ ਜੀ, ਮੌਸਮ ਹੋ ਗਿਆ ਠੰਡਾ। ਗੱਡੀ ਖੜੀ ਆ ਉਹ ਤੇ ਉਧਰੋਂ ਹੋਇਆ ਪਲਕ ਨੂੰ ਲੈਣ ਜਾਣ ਦਾ ਟਾਈਮ।
ਮੈਂ ਤਾਂ ਇੱਦਾਂ ਨੱਠੀ, ਉਧਰ ਮੀਂਹ ਸ਼ੁਰੂ।
ਹਾਂ, ਜਿਹੜੇ ਤਾਂ ਆਹ ਤਾਰ ਤੇ ਪਾਏ ਹੁੰਦੇ ਨਾ ਕੱਪੜੇ, ਆਹ ਤਾਰ ਤੇ ਉੱਥੇ ਵਾਛੜ ਆ ਜਾਂਦੀਆਂ ਆ।
ਹਾਂ ਯਾਰ, ਆ ਵੇ ਨਾ,
ਆਹ ਤਾਂ ਵੱਜ ਜਾਂਦੇ ਆ, ਇਹਨਾਂ ਤੇ ਨਹੀਂ ਆਉਂਦੀ।
ਆ ਤੇ ਨਹੀਂ ਆਏ ਨਾ ਤੇ ਨਹੀਂ ਪਾਛੜ ਆਉਂਦੀ ਹੈਗੀ।
ਹਾਂ ਹਾਂ, ਹੋ ਹੋ, ਬਹੁਤ ਤੇਜ਼ ਆਇਆ ਮੀਂਹ ਔਰ ਆਇਆ ਇੱਕੋ ਦਮ ਆ।
ਇੱਥੇ ਆਹ ਤਾਰਾਂ ਬਾਹਰਲੀ ਤੇ ਆ ਜਾਂਦੀ ਆ। ਹਾਏ, ਮੀਂਹ ਵੀ ਵਾਹਵਾ ਹੀ ਪੈਂਦਾ ਆ।
ਹੁਣ 2 ਵੱਜ ਗਏ ਪੂਰੇ।
ਟਾਈਮ ਕਿੰਨਾ ਹੋਇਆ?
ਹੁਣ ਇਹ ਜਿਹੜਾ ਮੌਸਮ ਆ ਨਾ, ਮੀਂਹ ਜਿਹੜਾ, ਇਹਨੇ ਹੁਣ ਮੌਸਮ ਕਰਨਾ ਸਹੀ, ਇਹਨੇ ਬਿਲਕੁਲ ਹੁਣ ਕਰ ਦੇਣਾ ਹੀ ਠੰਡਕ। ਚਲੋ ਅਕਸਰ ਤਾਂ ਗਰਮੀ ਤੋਂ ਰਾਹਤ ਮਿਲੂਗੀ। ਚਲੋ ਚੱਲਦੇ ਆਂ ਪਲਕ ਨੂੰ ਲੈਣ ਸਕੂਲ, ਫੇਰ ਦੇਖਦੇ ਆਂ ਕੀ ਕਿੱਦਾਂ ਜਾਂਦੇ ਆ। ਹੁਣ ਸਾਡੇ ਫੇਰ ਆ ਗਏ ਇੱਥੇ। ਹਾਂ, ਇੱਧਰ ਹੁਣ ਸਟੈਂਡ ਵੀ ਖੁੱਲ ਗਿਆ ਆ। ਅੱਜ ਕੱਪੜੇ ਸਾਰੇ ਪਾਵਾਂਗੇ ਸਟੈਂਡ ਤੇ ਹੁਣ।
ਹੋਰ ਕੀ।
ਤੇ ਹਰਮਨ ਹਜੇ ਆਇਆ ਨਹੀਂ ਵੀ ਹੁਣ ਉਹਨਾਂ ਨੇ ਵੀ ਤੁਰਨਾ ਉੱਥੋਂ, ਕਹਿੰਦੇ ਸੀ ਤੁਰ ਪੈਣਾ ਥੋੜੀ ਦੇਰ ਤੱਕ।
ਆਹੋ,
ਮੀਂਹ ਵਿੱਚ ਆਉਣਾ ਉਹਨਾਂ ਨੂੰ ਵੀ ਔਖਾ ਹੋ ਜਾਣਾ। ਹਾਂ, ਓਹੋ, ਬਾਰਿਸ਼, ਵਾਹ।
ਹਾਂ, ਆਪਾਂ ਇਹਦੇ ਤਿੰਨ ਹੀ ਰੱਖੀ ਦੇ ਆ।
ਪਹਿਲਾਂ ਦੇਖਣਾ ਪੈਂਦਾ ਟਾਕੀਆਂ ਕਿੱਥੇ ਆ।
ਆਹੋ, ਇਹ ਇੱਥੇ ਆ, ਮਾੜਾ ਜਿਹਾ ਉਰੇ ਸੀਗਾ। ਚਲੋ ਓਕੇ ਜੀ, ਚੱਲੇ ਆ ਥੱਲੇ ਤੇ ਚੱਕੀਏ ਗੱਡੀ ਦੀ ਚਾਬੀ ਤੇ ਮੀਂਹ ਵਿੱਚ ਹੀ ਹੁਣ ਜਾਣਾ ਪੈਣਾ। ਹਾਂਜੀ ਮਾਤਾ ਜੀ, ਮੀਂਹ 'ਚ ਜਾਣਾ ਪੈਣਾ, ਮੀਂਹ ਬਹੁਤ ਤੇਜ਼ ਆ।
ਮੀਂਹ ਤੇਜ਼ ਹਾਂ ਮੀਂਹ।
ਕੱਪੜੇ ਇੱਧਰ ਪਰਲੀਆਂ ਜਿਹੜੀਆਂ ਦੋ ਹੈਗੀਆਂ ਨਾ ਤਾਰਾਂ, ਉਹਨਾਂ ਦੇ ਵਾਸ਼ੜ ਆਂਦੀ ਸੀਗੀ।
ਹਾਂ, ਉਹਨਾਂ ਤੋਂ ਅੱਛਾ ਹੋਣੀ ਸੀ।
ਹਾਂ, ਉਹ ਫਿਰ ਚੱਕ ਕੇ ਸਾਰੇ ਅੰਦਰ ਪਾ ਦਿੱਤੇ।
ਮੀਂਹ ਬਹੁਤ ਤੇਜ਼ ਹੈ ਨਾ।
ਤੇ ਹਾਂ, ਬਹੁਤ ਤੇਜ਼ ਆ। ਚਲੋ ਹੁਣ ਫੋਨ ਮੈਂ ਚਾਰਜ ਲਾ ਕੇ ਤੇ ਜਾਇਆ ਵਾਂ, ਲੈ ਆਵਾਂ ਉਹਨੂੰ ਜਾ ਕੇ।
ਮਾੜਾ ਮਾੜਾ ਹੋਵੇ।
ਹੈਂ, ਜਾਣਾ ਤਾਂ ਮੀਂਹ 'ਚ ਹੀ ਪੈਣਾ ਹੁਣ ਆਪਾਂ। ਜਾ ਖੈਰ ਗੱਡੀ 'ਚ ਹੀ ਜਾਣਾ, ਘਰ ਦੇ ਬਾਹਰ ਤਾਂ ਗੱਡੀ ਖੜੀ ਆ। ਹਾਂ ਚਲੋ ਠੀਕ ਜੀ। ਭੈਣ ਜੀ ਕਿੱਦਾਂ ਆ ਗਏ ਹੋ?
ਵਧੀਆ।
ਮੀਂਹ ਦੇਖਿਆ ਕਿੰਨਾ ਪਿਆ?
ਗੰਦਾ ਜਿਹਾ ਮੀਂਹ।
ਇੱਧਰ ਨੂੰ ਦੇਖ, ਇੱਧਰ ਨੂੰ ਦੇਖ,
ਹਾਂ। ਆਹਾ।
ਮੱਖੀ ਆ ਗਈ ਤੇਰੇ ਕੋਲ।
ਸੁਣਦਾ ਨੀ ਤੈਨੂੰ?
ਮੱਖੀ।
ਮੀਂਹ ਵੇਖਿਆ ਕਿੰਨਾ ਪਿਆ?
ਦੇਖਿਆ।
ਕੀ ਦੇਖਿਆ?
ਛੇਤੀ।
ਮੀਂਹ, ਗੰਦਾ ਜਿਹਾ ਮੀਂਹ।
ਗੰਦਾ ਜਿਹਾ ਮੀਂਹ ਕਿਉਂ? ਉੱਦਾਂ ਕਹਿੰਦੀ ਨਹੀਂ ਮੀਂਹ ਆ ਜਾਵੇ, ਮੀਂਹ ਆ ਜਾਵੇ। ਖਾਓ ਆਪਣੇ ਆਲੂ ਮਟਰ।
ਅੱਛਾ, ਜਲੰਧਰ ਮੀਂਹ ਹੈ ਹੀ ਨਹੀਂ ਸੀਗਾ।
ਆ ਜਲੰਧਰ ਹੈ ਨਹੀਂ ਇਹਨਾਂ ਦੇ ਸਕੂਲ 'ਚ?
ਜਦੋਂ ਅਸੀਂ ਜਲੰਧਰ ਨਿਕਲੇ ਵਿਧੀਪੁਰ ਦੇ ਲਾਗੇ ਫੇਰ ਬਹੁਤ ਮੀਂਹ ਸ਼ੁਰੂ ਹੋ ਗਿਆ।
ਹਾਂ ਚਲੋ ਲਓ ਜੀ, ਅਸੀਂ ਵੀ ਖਾ ਲਈਏ ਹੁਣ ਰੋਟੀ ਪਾਣੀ ਤੇ ਆਏ ਲਿਆਓ ਪਲੇਟਾਂ ਦੇ ਖਾਈਏ ਫਿਰ ਆਪਾਂ ਵੀ, ਯਾਰ ਭੁੱਖ ਲੱਗੀ ਆ।
ਇੱਕ ਪਲੇਟ ਹੋਰ ਲੈ, ਸਬਜ਼ੀ ਰੱਖ ਕੇ ਲੈ ਆਈ ਉੱਥੇ।
ਆ ਗਈ ਸਾਡੀ ਰੋਟੀ, ਅਸੀਂ ਵੀ ਲੱਗੇ ਆ ਰੋਟੀ ਖਾਣ।
ਹਾਂਜੀ। ਸਬਜ਼ੀ ਵੀ ਖਾ ਸਕਦੇ ਹਾਂ।
ਹਾਂਜੀ,
ਪਲਕ ਨੇ ਚੌਲ ਤੇ ਅਸੀਂ ਖਾਣੀਆਂ ਰੋਟੀਆਂ, ਸੁੱਕਾ ਫੁਲਕਾ।
ਤੁਸੀਂ ਖਾਣਾ ਸੁੱਕਾ ਫੁਲਕਾ?
ਮੇਰੇ ਫੁਲਕੇ ਸੁੱਕੇ ਬਿਨਾਂ ਘੇ ਤੋਂ।
ਮੈਨੂੰ ਵੀ ਸੁੱਕਾ ਦੇ ਦੇ, ਸੁੱਕਾ ਹੋਣਾ ਇੱਕ।
ਮੈਂ ਘੇ ਘੂ ਲਾ ਕੇ ਘੱਟ ਹੀ ਖਾਂਦਾ, ਮੈਨੂੰ ਸੁੱਕੇ ਫੁਲਕੇ ਜ਼ਿਆਦਾ ਸਵਾਦ ਲੱਗਦੇ ਆ। ਚਲੋ ਹਾਂ, ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ, ਫਿਰ ਦੇਖਦੇ ਆ ਵੀ ਕੀ ਗਾਂਹ ਦਾ ਪ੍ਰੋਗਰਾਮ।
ਤੇ ਸੁੱਕੀ ਰੋਟੀ ਖਾਂਦੇ ਆ।
5 ਵੱਜ ਗਏ ਆ ਤੇ ਮੰਮਾ ਇੱਧਰ ਆਪਣੀ ਸਿਲਾਈ ਦਾ ਕੰਮ ਕਰਦੇ ਪਏ ਆ, ਦਾਦੀ ਉੱਧਰ ਕਰਦੇ ਆ ਪਾਠ। ਤੇ ਮੰਮਾ, ਕਿੰਨਾ ਕੁ ਰਹਿ ਗਿਆ ਫਿਰ ਕੰਮ?
ਮੈਂ ਤਾਂ ਹੁਣੇ ਸਟਾਰਟ ਕੀਤਾ, ਥੋੜਾ ਜਿਹਾ ਕੰਮ ਸੀਗਾ।
ਹੂੰ।
ਮੇਰਾ ਸੂਟ ਆ, ਮੇਰਾ ਸੂਟ।
ਦਿਖਾਓ। ਮੰਮਾ ਦਾ ਸੂਟ ਆ ਜੋ ਕਿ ਹਲੇ ਬਣਦਾ ਪਿਆ ਤੇ ਅੱਜ ਹਰਮਨ ਨੇ ਵੀ ਆ ਜਾਣਾ ਹਨਾ?
ਇਦਾਂ ਪਾਈਪਿੰਗ ਪਾਈ, ਇਦਾਂ ਵਾਈਟ ਵਾਲੀ ਪਾਈਪਿੰਗ ਪਾਤੀ ਹੈ।
ਹੂੰ। ਮੈਂ ਕਹਿੰਦਾ ਨੂੰ ਮੈਂ ਕਿਹਾ ਅੱਜ ਤਾਂ ਹਰਮਨ ਨੇ ਵੀ ਆ ਜਾਣਾ ਹਨਾ?
ਹੂੰ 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 ਆ ਜਾਣਾ ਹਰਮਨ ਨੇ ਬਸ। ਤੇਰੇ ਲਈ ਵੀ ਸਮਾਨ ਲੈ ਕੇ ਆਇਆ।
ਮੈਨੂੰ ਪਤਾ।
ਹੂੰ।
ਚਲੋ ਠੀਕ ਆ ਫਿਰ, ਆ ਜਾਵੇ। ਮੰਮਾ ਕਰਦੇ ਆ ਕੰਮ। ਆ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਆਪਾਂ ਸ਼ਾਪਿੰਗ ਕਰਕੇ ਆਏ ਆ ਬਹੁਤ ਸਾਰੀ।
ਸ਼ਾਪਿੰਗ ਕਰਕੇ ਆਏ ਆ। ਹਾਂ, ਤੇ ਮੰਮਾ ਕਿੱਦਾਂ, ਮੁੱਕਿਆ ਨਹੀਂ ਕੰਮ? ਆ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਹੈ ਮੰਮੀ ਨੇ ਵੇਖਿਆ ਵੀ ਨਹੀਂ ਤੇਰੇ ਵੱਲ, ਮੰਮੀ ਨੇ ਬੇਇੱਜ਼ਤੀ ਕਰਾ ਲਈ ਆਪਣੀ।
ਦੇਖਿਆ ਕਿਉਂ ਨਹੀਂ? ਇਹਦੇ ਵੀ ਹੱਥ ਲਾਇਆ ਕਰ।
ਇਹਦੇ ਲਾਉਣਾ, ਇਹਦੇ ਲਾਉਣਾ।
ਲਾਓ ਲਾਓ, ਪੈਰੀ ਹੱਥ ਲਾ।
ਆਹ ਦੇਖੋ ਵੀ ਕੱਪੜੇ ਹੈਗੇ ਹੁਣ ਬਹੁਤ ਸਾਰੇ।
ਇਹਦੇ ਵੀ ਲਾਇਆ ਕਰ।
ਆ ਦੇਖੋ, ਮਾਰ ਲਾਂ ਪੈਰੀ ਹੱਥ ਲਾ।
ਚੱਕ ਚੱਕ ਹੱਥ ਝੋਲਾ ਬਸ ਹੋ ਗਈ ਆ। ਪਾਪਾ ਲਈ ਵੀ ਕਿੰਨੀਆਂ ਆਈਆਂ। ਮੈਂ ਵਧੀਆ ਲੈ ਕੇ ਆਇਆ ਸ਼ਰਟਾਂ ਸਾਰੀਆਂ।
ਥੱਲੇ ਤਾਂ ਨਹੀਂ ਸੀ ਰੱਖੇ ਹੋਏ ਇਹ?
ਨਹੀਂ ਨਹੀਂ, ਬੱਸ 'ਚ ਲੈ ਕੇ ਆਇਆ। ਬੱਸ
ਬੱਸ ਸਾਫ਼ ਸੀਗੀ।
ਮੈਂ ਕਿਹਾ ਥੱਲੇ ਰੱਖੋ ਤਾਂ ਬੈੱਡ ਦੇ ਨਾ ਨਾ ਰੱਖ।
ਪਾਣੀ ਪੂਣੀ ਪੀਣਾ ਵਾ ਫਿਰ?
ਚਲ ਯਾਰ, ਤੂੰ ਦਿਖਾ, ਛੇਤੀ ਵਿਖਾ ਤੂੰ।
ਯਾਰ ਸਹੀ ਹੈ ਯਾਰ ਝੋਲੇ।
ਹੈਂ, ਪੀਣਾ ਵਾ?
ਆਇਆ ਮੇਰਾ ਸਮਾਨ ਯਾਰ, ਰੁਕੋ ਰੁਕੋ, ਮੈਂ ਸ਼ੂਟ ਕਰਾਉਣਾ ਤੁਸੀਂ ਮੈਨੂੰ।
ਨਹੀਂ ਨਹੀਂ, ਆਹ ਤਾਂ ਮੇਰੀਆਂ ਪੁਰਾਣੀਆਂ ਪੈਂਟਾਂ ਆਈਆਂ ਜਿਹੜੀ ਮੈਂ ਲੈ ਕੇ ਆਇਆ ਇਧਰੋਂ।
ਉਹ ਤਾਂ ਰੱਖ ਲੈਣਾ।
You shoot ਪਲੀਜ਼.
ਇੱਕ ਪਹਿਲਾਂ ਪੱਲੂ ਦਾ ਸਮਾਨ।
ਆ
ਇੱਧਰ ਇੱਧਰ ਆ ਨਾ, ਇੱਧਰ ਆ।
ਇਹ ਚੋਂ ਖਜ਼ਾਨਾ ਨਿਕਲਣਾ, ਪੈਂਟ ਇਹ ਚੋਂ ਸ਼ਰਟਾਂ ਹੀ ਸ਼ਰਟਾਂ ਆ ਸਾਰੀਆਂ।
ਇਹ ਗੱਲ ਤਾਂ ਲੈ ਆਇਆ।
ਵਾਓ, ਵਾਹ
ਸ਼ਰਟਾਂ ਲੈ ਕੇ ਆਇਆ, ਵਧੀਆ ਲੈ ਕੇ ਆਇਆ ਪਾਪਾ ਦੇ ਪਾਉਣ ਜੋਗੀਆਂ।
ਵਾਹ ਵਾਹ,
ਹਾਂਜੀ,
ਵਾਓ, ਦਿਖਾ ਲਓ।
ਦੇਖੋ
ਉਹ ਫੋਨ ਮੈਂ ਲੈ ਲੈਣਾ ਤੇਰੇ ਕੋਲ, ਆਪਣੇ ਘਰ ਦਾ। ਕੋਈ ਨਹੀਂ, ਮੈਂ ਬਾਅਦ ਚ ਲੈਣਾ। ਕੋਈ ਨਹੀਂ, ਕੋਈ ਨਹੀਂ।
ਦੇਖੋ
ਇੰਨਾ ਕੁ ਸਮਾਨ ਬਹੁਤ ਮਹਿੰਗਾ ਆਇਆ ਇਹ।
ਆ ਦੇਖੋ, ਆ ਵੇਖਦਾ ਹੀ ਨਹੀਂ ਯਾਰ ਕੋਈ ਵੀ।
ਆ ਮਹਿੰਗਾ ਹੀ ਆ ਸਾਨੂੰ। ਹਾਏ, ਅੱਛਾ, ਆਹ 250 ਦਾ ਲਾਇਆ ਉਹਨੇ, ਮਹਿੰਗਾ ਦਿੱਤਾ ਹੈ।
ਕੋਈ ਨਹੀਂ, ਹੁਣ ਤਾਂ ਆ ਗਿਆ ਜਵਾਨਾ ਸੀਗਾ।
ਮਹਿੰਗਾ ਦਿੱਤਾ।
ਉਹ ਤਾਂ ਹੋ ਗਿਆ ਜੋ ਆਉਣਾ ਸੀ ਹੁਣ ਤੇ।
ਉਹ ਚ ਦਿਖਾਓ।
ਠੀਕ ਹੈ, ਹੁਣ ਆਹ ਦੇਖੋ ਵੀ ਸ਼ਰਟ ਪਹਿਲਾਂ, ਆਹ ਲੋਅਰ।
ਠਹਿਰ ਜਾ, ਠਹਿਰ ਜਾ, ਇੱਕ ਮਿੰਟ, ਚੁੱਕ ਲੈਂਦੇ ਮੈਨੂੰ।
ਇਹ
ਪਾਪਾ ਆ ਗਏ ਆ।
ਹਾਂਜੀ,
ਪਾਪਾ, ਅੰਦਰ ਕੋਈ ਹੋਰ ਵੀ ਆ ਗਿਆ।
ਆ ਵੇ, ਆ ਵੇ, ਇਹਨੂੰ ਹਵਾ ਲੱਗਦੀ ਠੰਡੀ ਠੰਡੀ ਇੱਥੋਂ, ਇੱਥੋਂ ਦੀ ਨਾ ਜਾਲੀ ਥਾਣੀ ਹੋਵੇ, ਏਸੀ ਦੀ ਹਵਾ ਲੱਗਦੀ ਠੰਡੀ ਠੰਡੀ, ਤੇ ਇੱਥੇ ਬੈਠਾ ਰਹਿੰਦਾ ਹੈ।
ਕੌਣ ਆਇਆ? ਯਾਰ ਹਾਂ, ਸ਼ੇਰੂ ਇੱਥੇ ਬੈਠਾ ਰਹਿੰਦਾ। ਹਾਂ ਹੈ ਪਾਪਾ, ਹਰਮਨ ਆ ਗਿਆ।
ਆ ਗਿਆ ਅਰਬਨ, ਚਲੋ ਵਧੀਆ।
ਹੋਰ ਕੀ, ਪਾਪਾ ਕੀ ਲੈ ਕੇ ਆਏ?
ਪੇਸਟੀਆਂ
ਮੂੰਹ ਮਿੱਠਾ ਕਰਾਓ ਇਹਦਾ। ਹਾਂ, ਕੀ ਹੈ? ਫੇਰ ਆ ਗਿਆ ਤੂੰ।
ਇਹ ਕੀ ਲੈ ਕੇ ਆਏ?
ਪੇਸਟੀਆਂ
ਪੇਸਟੀਆਂ।
ਪਹਿਲਾਂ ਨਾ ਸ਼ਰਟਾਂ ਦੇਖੋ, ਹੁਣ ਸ਼ਰਟਾਂ ਖਰੀਆਂ ਖਰੀਆਂ ਸਾਰੀਆਂ ਵਧੀਆ ਵਧੀਆ ਆ ਸ਼ਰਟਾਂ।
ਹਾਂ, ਪਰ ਸ਼ਰਟਾਂ ਵੇਖੋ ਆਪਾਂ ਪਹਿਲੇ। ਯਾਰ ਮੰਮੂ ਜੀ ਬਣਾਓ ਵਲੌਗ ਮਾੜੇ।
ਤੁਹਾਡੇ ਮਤਲਬ ਦੀ ਸ਼ਰਟਾਂ ਆ।
ਦਿਖਾ।
ਕੀ ਆ ਪਜਾਮਾ ਆ?
ਵਾਹ, ਕਾਹਦਾ ਪਜਾਮਾ ਮੰਮਾ ਇਹਦਾ
ਓਏ ਨਹੀਂ ਜੱਜਦਾ ਆ ਇਹ, ਤੈਨੂੰ ਦੱਸੂਗਾ ਨਾ, ਇਹ ਦਿਖਾਣਾ ਮੈਂ।
ਖੁੱਲਾ ਦੇਖ, ਪਹੁੰਚਾ ਦੇਖ।
ਓਏ ਆ ਥੱਲੇ ਖਿੱਚਣ ਵਾਲਾ ਆ।
ਦੇਖ ਲਿਆ।
ਥੱਲੇ ਆ ਦੇਖਦਾ।
ਆ ਮੈਂ ਸਮਝ ਗਿਆ।
ਆਹ ਦੇਖੋ ਨਾ, ਆਹ ਦੇਖੋ, ਆਹ ਪਜਾਮਾ ਸੇਮ ਇਹਦੇ ਨਾਲ ਦਾ ਪਾਇਆ ਹੋਇਆ ਮੈਂ।
ਚੱਲ ਬਾਅਦ ਚ ਦੇਖਦੇ ਆਂ ਹੋਰ
ਆਹ ਦੇਖੋ,
ਚੱਲ ਹੁਣ ਮੈਂ ਉਹ ਦਿਖਾਓ।
ਕੀ ਆ।
ਉਹ ਇੱਕ ਸਾਈਡ ਨੂੰ ਕਰਕੇ।
ਪਹਿਲੀ ਸ਼ਰਟਾਂ ਚੈੱਕ ਕਰੋ।
ਆ ਜੀ ਇਹ
ਹਾਂਜੀ, ਪੇਸਟਰੀਆਂ।
ਹੁਣ ਆ ਗਿਆ ਪੇਸਟਰੀਜ਼ ਤੇ ਪਾਪਾ ਸ਼ਰਟ
ਓਕੇ,
ਆ ਠੀਕ ਆ, ਇਹ ਠੀਕ ਆ।
ਪਾ ਕੇ ਦੇਖਦੇ ਆ।
ਠੀਕ ਹੈ ਯਾਰ।
ਉਹ ਵਾਲੀ ਜਿਹੜੀਆਂ ਨਾ ਪ੍ਰਿੰਟ ਪ੍ਰਿੰਟ ਵਾਲੀਆਂ ਉਹ ਟੈਟ ਆ, ਜਿਹੜੀਆਂ ਆ ਮੇਰੇ ਮਤਲਬ ਦੀਆਂ ਇਹ ਸਹੀ ਆ।
ਹਾਂ, ਆਹ ਸਹੀ ਆ, ਸੋਹਣ ਲੱਗਦੀ।
ਆ ਲੈ, ਆ ਖੁੱਲੀ ਆ ਨਾਲੇ।
ਯਾਰ ਦੇਖੋ, ਕੋਈ ਨਾ, ਤੁਸੀਂ ਜੇ ਚਰਚਾ ਕਰਨੀ ਕਰ ਲਓ, ਮੈਨੂੰ ਕਦੋਂ ਮੈਂ ਇਕੱਲੀ ਖਾ ਲੂੰਗੀ ਸਾਰੀਆਂ।
ਓ ਯਾਰ ਆਹ ਤਾਂ ਐਲ ਆ। ਉਹ ਐਲ ਆ,
ਚਲੋ ਜੀ, ਪੇਸਟਰੀ ਲੈ।
ਆਹੋ, ਆ ਦੇਖ ਸਾਈਜ਼ ਹੀ ਐਲ ਆ,
ਹਾਂ,
ਉਹ ਐਲ ਪਾਤੀ ਉਹਨੇ ਗਲਤੀ ਨਾਲ।
ਫੇਰ ਉਹ ਤੇਰੇ ਆਊਗੀ ਨਹੀਂ।
ਆ ਜਾਣੀ ਇਹ ਪਰ
ਇਹਦੇ ਤਾਂ ਆ ਜਾਣੀ ਆ।
ਇਹ ਆਈ ਜਾਣੀ ਆ।
ਮੇਰੇ ਥੋੜੀ ਢਿੱਲੀ, ਮੈਨੂੰ ਥੋੜੀ ਢਿੱਲੀ ਢਿੱਲੀ ਪਸੰਦ ਆ ਉਹਦਾ, ਆਪਾਂ ਮੈਂ ਲੈਣੀ ਹੈ ਫਿਰ।
ਆ ਮੇਰੀ
ਲਓ ਲਓ, ਜਿਹੜੀ ਲੈਣੀ ਆ ਪੇਸਟਰੀ ਚੱਕ।
ਜਿੰਨੇ ਜਿਹੜੀ ਜਿਹੜੀ ਲੈਣੀ ਮੈਂ ਤਾਈਓ ਅਲੱਗ ਅਲੱਗ ਲੈ ਕੇ ਆਇਆ, ਜਿੰਨੇ ਜਿਹੜੀ ਜਿਹੜੀ ਖਾਣੀ ਆ।
ਮੇਰਾ ਅੱਗੇ ਹੋ ਗਿਆ ਤੇ ਕੋਈ ਕਿਦਾਂ।
ਚਲੋ ਚਲੋ, ਚੱਕੋ ਚੱਕੋ।
ਚਲੋ।
ਕੱਪੜੇ से कोई मतलब नहीं है। ਚੱਕਾ ਕਿੱਦਾਂ?
ਕੋ ਆਪਣੀ ਤਾਂ ਖਾਧੀ ਖਾਧੀ, ਨਾਲ ਮੰਮੀ ਦੀ ਪੇਸਟੀ 'ਚ ਵੀ ਠੂੰਗਾ ਜ਼ਰੂਰ ਮਾਰਨਾ ਆ।
ਕੀ ਹੋਣਾ ਆ?
ਉਹੀ ਮੈਂ ਗੱਲ ਕਰਦਾ, ਆਪਣੀ ਪੇਸਟੀ ਖਾਣੀ ਖਾਣੀ ਆ, ਮੰਮੀ ਦੀ ਪੇਸਟੀ 'ਚ ਵੀ ਠੂੰਗਾ ਮਾਰਨਾ, ਦਾਦੀ ਦੀ ਪੇਸਟੀ 'ਚ ਵੀ ਠੂੰਗਾ ਮਾਰਨਾ।
Thank you ਦਾਦੀ। ਹਰ ਜਗ੍ਹਾ ਮਿਲ ਜਾਂਦੀ ਆ।
ਸਾਰਿਆਂ ਦੀ ਪੇਸਟੀ 'ਚ ਮਾੜਾ ਮਾੜਾ ਠੂੰਗਾ ਮਾਰਨਾ ਹੀ ਮਾਰਨਾ ਆ।
ਛੋਟੇ ਬੱਚੇ ਇਦਾਂ ਹੀ ਹੁੰਦੇ ਆ।
ਆਹਾ।
ਜਦੋਂ ਛੋਟੇ ਹੁੰਦੇ ਨਾ ਬੱਚੇ।
ਸਵਾਦ ਲੱਗੀਆਂ?
ਬਹੁਤ।
ਹਾਂਜੀ, ਕਿੱਦਾਂ ਦਾ ਟੇਸਟ ਆ? ਚਲੋ।
ਮੈਨੂੰ ਲੱਗਿਆ ਚਾਹ ਕਿੱਦਾਂ ਪਾਪਾ?
ਵਧੀਆ ਵਧੀਆ।
ਪਾਪਾ ਹੁਣ ਵੀ ਲੱਗਿਆ ਚਾਹ।
ਪਹਿਲਾਂ ਖਾ ਲਈਆਂ ਪੇਸਟੀਆਂ, ਹੁਣ ਲੱਗੇ ਪੀਣ ਚਾਹ, ਤੂੰ ਖਾਣ ਲੱਗੀ ਮੈਗੀ, ਦਿਖਾ ਆਪਣੀ ਮੈਗੀ ਯਾਰ।
ਮੈਂ ਖਾਣ ਲੱਗੀ ਮੈਗੀ।
ਆਹੋ।
ਗਰਮ ਕੀਤੀ ਹੋਈ ਮੈਗੀ।
ਹਰਮਨ ਕਿੱਥੇ ਗਿਆ?
ਆਊਚ। ਹਰਮਨ ਕੋਠੇ ਗਿਆ, ਕੱਪੜੇ ਕੁੱਪੜੇ ਰੱਖਣ ਗਿਆ ਆ।
ਉੱਥੇ ਕੱਪੜੇ ਕੁੱਪੜੇ ਕਹਿੰਦਾ ਰੱਖਾ ਜਾ, ਮੈਨੂੰ ਕਹਿੰਦਾ ਯਾਰ ਤੁਸੀਂ ਜੇ ਕੱਢਣੇ ਤੇ ਕੱਢ ਲਓ ਕੱਪੜੇ।
ਆ ਤੂੰ ਰੱਖ ਲਿਆ।
ਅਲਮਾਰੀ ਮੈਂ ਕਿਹਾ ਤੂੰ ਰੱਖ ਆਪਣੀ ਅਲਮਾਰੀ 'ਚ ਸਾਰੇ, ਕੋਈ ਗੱਲ ਨਹੀਂ।
ਹੋਰ ਕੀ, ਕੋਈ ਲੋੜ ਹੋਵੇ।
ਚਲੋ ਪੀਓ ਫਿਰ ਚਾਹ। ਖਾਣੀ ਮੈਗੀ?
ਹੈ? ਨਹੀਂ ਨਹੀਂ ਨਹੀਂ, ਬਸ।
ਖਾਣੀ ਮੈਗੀ?
ਗਰਮੀਆਂ ਜਦੋਂ ਪੈਣੀਆਂ ਨਹੀਂ।
ਹਾਂ।
ਲਓ ਜੀ, 9 ਵੱਜ ਗਏ ਆ ਤੇ ਇੱਧਰ ਕੱਪੜਿਆਂ ਦੇ ਤਿਆਂ ਤੂਆਂ ਲੱਗ ਗਈਆਂ।
ਬਣਾ ਲਈ ਰੋਟੀ ਰੋਟੀ।
ਇੱਧਰ ਆ ਗਿਆ ਫੋਨ ਹੁਣ। ਉਹ ਪੈ ਗਈ ਹੈ ਕਿ ਮੈਨੂੰ ਨੀਂਦ ਆਉਣ ਡਈ ਆ, ਪਤਾ ਨਹੀਂ ਉਹਨੂੰ ਕੀ ਹੋਇਆ ਹੁਣ। ਹਾਂਜੀ, ਰੱਖਿਆ ਕੱਪੜੇ ਕੁਪੜੇ?
ਹੋਰ ਕੀ।
ਚਲੋ ਠੀਕ ਹੈ ਜੀ। ਹਾਂ ਬਈ, ਤੂੰ ਕੀ ਕਰਦਾ?
ਮੈਗੀ ਬਣਾਉਂਦਾ ਮੱਖਣ ਵਾਲੀ।
ਲਓ ਜੀ, ਹੁਣ ਇਹ ਆਪਣੇ ਲਈ ਮੈਗੀ ਬਣਾਉਣ ਲੱਗ ਪਿਆ ਆ ਮੱਖਣ ਪਾ ਕੇ। ਕੀ ਯਾਰ ਤੁਸੀਂ ਮੈਗੀਆਂ ਮਗਰ ਰੋਟੀਆਂ ਖਾਇਆ ਕਰੋ, ਫੇਰ ਕਹਿੰਦੇ ਸਿਹਤਾਂ ਨਹੀਂ ਬਣਦੀਆਂ। ਮੈਗੀਆਂ ਨਾਲ ਥੋੜ੍ਹਾ ਸਿਹਤਾਂ ਬਣਦੀਆਂ ਆ।
ਦਿਲ ਕਰਦਾ ਯਾਰ ਇਦਾਂ ਖਾਣ।
ਦਿਲ ਕਰਦਾ ਜੀ, ਫੇਰ ਰੋਟੀ ਖਾਣੀ ਨਹੀਂ ਹੈਗੀ, ਫੇਰ ਕਹਿਣਾ ਸਿਹਤ ਨਹੀਂ ਬਣਦੀ। ਉਹਦਾ ਕੱਲ ਜਿੰਮ ਜਾਣਾ ਸ਼ੁਰੂ ਕਰਨਾ, ਮੈਗੀਆਂ ਖਾ ਕੇ ਥੋੜ੍ਹਾ ਜਿੰਮ ਜਾ ਹੋਣਾ। ਹਾਂ ਚਲੋ, ਇੱਧਰ ਫੋਨ ਆਇਆ ਜੀ, ਚਲੋ ਦੇਖਦੇ ਹਾਂ ਜੀ ਬਾਅਦ ਚ ਹੁਣ। ਲਓ ਜੀ, ਹਾਂਜੀ, ਖਾ ਲਈ ਮੈਗੀ। ਲਓ ਜੀ, ਅਸੀਂ ਵੀ ਲੱਗੇ ਹਾਂ ਹੁਣ ਰੋਟੀ ਖਾਣ ਤੇ ਇੱਧਰ ਰੋਟੀ ਪਕਾਉਣ ਲੱਗੇ ਆ। ਦੇਖੋ ਕੀ ਹੈਗਾ ਅੱਜ। ਹਾਂਜੀ, ਬਣਾਉਣ ਲੱਗੇ ਰੋਟੀ?
ਹਾਂਜੀ।
ਕੀ ਹੈਗੀ ਆ?
ਆਲੂ ਮਟਰ ਅੱਜ ਦੁਪਹਿਰ ਵਾਲੇ।
ਅੱਛਾ, ਦੁਪਹਿਰ ਵਾਲੀ, ਓਕੇ।
ਯੈਸ। ਆਲੂ ਮਟਰ ਗਰਮ ਕਰ ਲਵਾਂ ਮੈਂ ਤਾਂ।
ਕਰ ਲਓ ਕੰਮ। ਤੇ ਰੋਟੀਆਂ ਇਦਾਂ ਕਰੀ, ਮੰਮੀ ਦੀ ਇੱਕ ਹੀ ਹਨਾ, ਤੇ ਮੇਰੇ ਤਿੰਨ, ਤੇ ਹਰਮਨ ਨੂੰ ਪੁੱਛਾਂ, ਮੈਗੀ ਖਾ ਕੇ ਹਟਿਆ ਉਹ।
ਹਾਂ। ਹਾਂ। ਦੋ ਮੇਰੀ।
ਮੈਗੀ ਖਾ ਲਈ, ਤੂੰ ਰੋਟੀ ਖਾਣੀ ਆ? ਉਹਨੇ ਨਹੀਂ ਖਾਣੀ।
ਮੈਨੂੰ ਪਤਾ ਸੀ।
ਤਿੰਨ ਤਿੰਨ ਤੇ ਦੋ ਪੰਜ ਤੇ ਛੇ ਹੀ ਲੱਥਣੀਆਂ ਆ।
ਹਾਂ, ਬਸ ਇਹ
ਛੇ ਫੁਲਕੇ ਲਾ ਕੇ ਲਿਆ ਅੰਦਰ ਫਿਰ ਆ ਜਾ।
ਲਾਣੇ।
ਆ ਪਤਾ ਨਹੀਂ ਕਿਆ ਸੁਸਤੀ ਜੀ ਪਈ ਆ ਯਾਰ ਮੈਨੂੰ ਵੀ।
ਨਹੀਂ ਆਉਂਦੀ।
ਆਹ ਸੁਸਤੀ ਜੀ ਪਈ ਆ, ਸੁਸਤੀ ਜੀ ਪਈ ਹੋਈ ਆ ਮੈਨੂੰ ਵੀ।
ਚਲ ਬਸ ਹੁਣ। ਤੂੰ ਸੌ ਗਿਆ ਨਾ ਥੋੜੀ ਦੇਰ
ਬਸ ਇੰਨੀ ਕੁ ਮੈਗੀ ਨਾਲ ਹੀ ਤੇਰਾ ਸਰ ਗਿਆ?
ਹੋਰ।
ਤੂੰ ਸੌ ਗਿਆ ਨਾ ਥੋੜੀ ਦੇਰ
ਮੱਖਣ ਵਾਲੀ ਨਾ।
ਆ ਮੈਂ ਅੱਧਾ ਕੁ ਘੰਟਾ ਝਪਕੀ ਲਾ ਲਈ ਇੱਕ ਤੇ ਮੈਨੂੰ ਨਾ ਉਹਦੇ ਨਾਲ ਸੁਸਤੀ ਜੀ ਪੈ ਗਈ।
ਉਹਨਾਂ ਸੁਸਤੀ ਪੈ ਗਈ। ਸੁਸਤੀ ਪੈ ਗਈ ਹਾਂ।
ਹਾਂ ਲੈ, ਇਹ ਵੀ ਸੁਸਤੀ ਪਾ ਕੇ ਬੈਠੀ ਅੱਜ। ਹਾਂਜੀ, ਲੋ ਜੀ, ਰੋਟੀ ਸਾਡੀ ਆ ਗਈ ਆ। ਇਹਨੂੰ ਆ ਗਈ ਨੀਂਦ। ਪਹਿਲਾਂ ਉੱਥੇ ਸੁੱਤੀ ਸੀਗੀ ਮੰਜੇ ਤੇ, ਉੱਥੋਂ ਡਿੱਗਣ ਲੱਗੀ ਸੀਗੀ ਤੇ ਮੈਂ ਕਿਹਾ ਇੱਧਰ ਆ ਜਾ ਫਿਰ। ਤੇ ਲਓ ਜੀ, ਹੁਣ ਅਸੀਂ ਖਾਣ ਲੱਗੇ ਆ ਆਲੂ ਮਟਰ।
ਰੋਟੀ। ਹਾਂ ਪੁੱਤਰ, ਇਹਨੂੰ ਤਾਂ ਮੰਮੀ ਚਾਹੀਦੀ ਆ ਬਸ।
ਆ ਮੰਮੀ ਤੋਂ ਬਗੈਰ ਨਹੀਂ, ਇਹ ਮੰਮੀ ਤੋਂ ਬਗੈਰ ਨਹੀਂ ਸੌਂਦੀ ਹੈਗੀ ਇਹ।
ਅੱਜ ਪਤਾ ਕੀ ਹੋ ਗਿਆ, ਜਦੋਂ ਆਪਾਂ ਉੱਧਰ ਚੱਲ ਗਏ ਸੀ ਨਾ, ਉੱਥੇ ਬਾਹਰ ਗੱਡੀ ਦੀ ਗੱਲ ਹੋਈ ਆ, ਉਦੋਂ ਇਹ ਮੈਂ ਨਾ ਇਹਨੂੰ ਉੱਤੇ ਦਰਵਾਜ਼ਾ ਭੇੜ ਕੇ ਇਕੱਲੀ ਛੱਡ ਗਈ ਆ ਇੱਥੇ।
ਆਹੋ ਹਾਂ ਹਾਂ
ਮੈਂ ਕਿਹਾ ਆ ਹੀ ਜਾਣਾ ਆ। ਮੇਰੀ ਆਂਦੀ ਨੂੰ ਉੱਚੀ ਉੱਚੀ ਰੋਵੇ। ਉਹ ਕਿਤੇ ਸ਼ੇਰੂ ਬਾਹਰ ਖੜਾ ਸੀਗਾ ਦਰਵਾਜ਼ੇ ਤੇ, ਉਹ ਕਿਤੇ ਬੂਹਾ ਖੁੱਲ੍ਹਾ, ਉਹਨੇ ਅੰਦਰ ਇੱਕ ਪੈਰ ਰੱਖ ਲਿਆ। ਇਹ ਤਾਂ ਰੋ ਰੋ ਕਮਲੀ ਹੋਈ ਵੀ ਚੀਕਾਂ ਮਾਰੇ। ਮੈਂ ਕਿਹਾ ਪੁੱਤ, ਜਦੋਂ ਹਰਮਨ ਛੋਟਾ ਸੀ ਨਾ, ਹਰਮਨ ਛੋਟਾ ਜਿਹਾ ਸੀ, ਮੈਂ ਤੇ ਮੰਮੀ ਨੇ ਬਾਜ਼ਾਰ ਜਾਣਾ, ਅਸੀਂ ਇਹਨੂੰ ਟੀਵੀ ਲਾ ਜਾਣਾ, ਇਹਨੇ ਟੀਵੀ ਦੇਖਦਾ ਰਹਿਣਾ, ਅਸੀਂ
ਇਹ ਬੈਠੇ ਰਹਿਣਾ।
ਆਹੋ
ਬਾਜ਼ਾਰ ਘੁੰਮੇ ਆਣਾ, ਬਾਹਰ ਲੋਕ ਲਾ ਜਾਣਾ। ਤੂੰ ਵੀ ਥੋੜਾ ਦਲੇਰ ਬਣ, ਏਦਾਂ ਏਦਾਂ ਥੋੜੀ ਮੰਮੀ ਤੋਂ ਬਗੈਰ ਤੂੰ ਹਿੱਲਦੀ ਨਹੀਂ ਹੈਗੀ।
ਆ ਚਲੋ ਪਾਓ ਰੋਟੀ ਯਾਰ, ਫੇਰ ਖਾਈਏ, ਭੁੱਖ ਲੱਗੀ ਆ। ਆ
ਏਦਾਂ ਨਹੀਂ, ਵੱਡਾ ਹੋ ਗਿਆ ਤੂੰ ਮੇਰਾ ਪੁੱਤ।
ਚੱਲ ਆ ਛੱਡ ਪੁੱਤ, ਰੋਟੀ ਖਾਣ ਤੇ ਸਾਨੂੰ ਭੁੱਖ ਲੱਗੀ ਯਾਰ ਬਹੁਤ ਮੈਨੂੰ।
ਲੈ ਰੋਟੀ ਖਾਈਏ ਮੇਰੇ ਪੁੱਤ, ਤੂੰ ਵੱਡਾ ਹੋ ਗਿਆ ਆ ਹੁਣ, ਸ਼ੇਰ ਬਣੀਦਾ ਹੁੰਦਾ ਆ, ਦਿਲ ਥੋੜੀ ਛੱਡੀਦਾ ਹੁੰਦਾ ਆ।
ਆ ਚਲੋ ਪਾਓ ਯਾਰ ਰੋਟੀ, ਇੱਧਰ ਕਰ ਲਾ ਪੈਰ। ਆ ਜੀ, ਅਸੀਂ ਲੱਗੇ ਹੁਣ ਰੋਟੀ ਪਾਣੀ ਖਾ, ਰੋਟੀ ਪਾਣੀ ਖਾ ਕੇ ਫਿਰ ਦੇਖਦੇ ਆਂ ਗਾਂਹ ਕੀ ਕਰਨਾ, ਬਲੌਗ the and ਕਰਨਾ ਜਾਂ ਕਿੱਦਾਂ ਕਰਨਾ, ਛੋਟਾ ਬਣਿਆ ਵੱਡਾ ਬਣਿਆ ਬਾਅਦ ਚ ਦੇਖਦੇ ਹੁਣ।
ਮੈਂ ਆ ਹੀ ਜਾਣਾ ਸੀ ਅੱਜ। ਆਹੋ,
ਲਓ ਜੀ, 9:30 ਹੋ ਗਏ ਆ, ਇਹ ਉੱਠ ਗਈ ਆ ਹੁਣ। ਕੀ ਲਿਆਉਣਾ? ਕੰਬਲ?
ਰੋਜ਼ ਆ ਗਿਆ।
ਕੰਬਲ ਚੱਲ ਲਿਆ ਕੇ ਦਿੰਦਾ ਕੰਬਲ। ਅਸੀਂ ਵੀ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਹਾਂਜੀ, ਲੱਗੇ ਸਮਾਨ ਸਾਂਭਣ ਸਾਰਾ?
ਥੋੜੇ ਭਾਂਡੇ ਕੱਢ ਹੋਰ ਬਸ ਲੱਗੀ ਮੈਂ ਭਾਂਡੇ, ਉਹ ਬਾਜਾਂ ਮਾਰਦੀ ਮੈਨੂੰ, ਮੈਂ ਕਿਹਾ
ਚਲੋ ਸਾਂਭੋ ਤੁਸੀਂ। ਉਹ ਮੈਨੂੰ ਕਹਿੰਦੀ ਯਾਰ ਕੰਬਲ ਦਿਓ, ਮੈਂ ਕੰਬਲ ਲੱਗਾ ਦੇਣ ਉਹਨੂੰ। ਲਓ ਜੀ, ਆਹ ਦੇਖੋ ਇੱਧਰ ਬਲੌਗ ਚੱਲਦਾ ਆਪਣਾ, ਕੋਈ ਦੇਖਦਾ ਵੀ ਨਹੀਂ ਪਿਆ ਹੈਗਾ ਤਾਂ ਵੀ ਚੱਲੀ ਜਾਂਦਾ। ਦੇਖਦੇ ਸੀ ਪਹਿਲਾਂ ਮੈਂ ਦੇਖਦਾ ਪਿਆ ਸੀ ਇੱਧਰ, ਤੇ ਫਿਰ ਮੈਂ ਉੱਧਰ ਰੋਟੀ ਖਾਣ ਚਲਾ ਗਿਆ, ਬਲੌਗ ਚੱਲਦਾ ਛੱਡ ਗਿਆ। ਲੈ ਵੀ ਮੋਟੀਏ ਕੰਬਲ, ਇਹ ਆ ਲੈ ਕੰਬਲ, ਸਰਾਣੇ ਵੀ ਲੈ ਕੇ ਦੇਵਾਂ। ਲਓ ਜੀ ਕੰਬਲ ਸਰਾਣੇ, ਇਹਦੀ ਆਦਤ ਆ ਸੌਣ ਲੱਗੀ ਨੇ ਇਹਨੇ ਤਿੰਨ ਸਰਾਣੇ ਲੈ ਕੇ ਸੌਣਾ। ਆਹ ਦੇਖੋ ਨਿੱਕੇ ਨਿੱਕੇ ਸਰਾਣੇ, 1 2 1 3, ਆ ਤਿੰਨੇ ਸਰਾਣੇ ਇਹਨੇ ਨਾਲ ਲੈ ਕੇ ਫੇਰ ਸੌਣਾ ਆ। ਤੇ ਜਦੋਂ ਅਸੀਂ ਸੌਣਾ ਹੁੰਦਾ ਬੈੱਡ ਦੇ ਉੱਤੇ, ਸਾਡੇ ਲਈ ਜਗ੍ਹਾ ਹੀ ਘਟ ਜਾਂਦੀ ਆ। ਮੈਂ ਕਿਹਾ ਜੇ ਸਾਡੇ ਲਈ ਜਗ੍ਹਾ ਘਟ ਜਾਂਦੀ ਬੈੱਡ ਤੇ, ਤਿੰਨ ਸਰਾਣੇ ਤੇ ਇੱਕ ਆ ਚੌਥਾ ਵੱਡਾ ਸਰਾਣਾ, ਚਾਰ ਸਰਾਣੇ ਲੈ ਕੇ ਇਹਨੇ ਫੇਰ ਸੌਣਾ।
ਥੋੜੀ ਮੰਮਾ ਦਾ।
ਫੇਰ ਇਹਨੇ ਸੌਣਾ ਆ ਤੇ ਬੈੱਡ ਤੇ ਸਾਨੂੰ ਸੌਣ ਨੂੰ ਜਗ੍ਹਾ ਨਹੀਂ ਮਿਲਦੀ ਮੁੜ ਕੇ। ਚਲੋ ਸੋਵੋ। ਮੈਂ ਕਿਹਾ ਵੀ ਚਾਰ ਸਰਾਣੇ ਲੈ ਕੇ ਸੌਂਦੀ ਆ, ਸਾਨੂੰ ਬੈੱਡ ਤੇ ਸੌਣ ਨੂੰ ਜਗ੍ਹਾ ਨਹੀਂ ਮਿਲਦੀ ਮੁੜ ਕੇ।
ਆਹੋ।
ਚੱਲ ਆ ਯਾਰ ਰਸੋਈ ਤੋਂ ਵਿਹਲੀ ਕਰਕੇ ਹੈਂ। ਓਕੇ। ਲਓ ਜੀ, ਸਭ ਆਪੋ ਆਪਣੇ ਕੰਬਲ ਚੱਕ ਕੇ ਲਿਆਉਣ ਡਏ ਹੋ। ਉਧਰ ਮਾਤਾ ਆਪਣੇ ਲੈ ਗਈ, ਇਹਨੂੰ ਮੈਂ ਲੈ ਕੇ ਦਿੱਤਾ ਆ, ਮੈਂ ਆਪਣਾ ਚੱਕ ਕੇ ਲਿਆਇਆ ਹੁਣ। ਬਸ ਹੁਣ ਸਭ ਸੌਣ ਦੀਆਂ ਤਿਆਰੀਆਂ ਤੇ ਆਪੋ ਆਪਣੇ ਕੰਬਲ ਚੱਕੀ ਜਾਂਦੇ ਆ। ਉਹਨਾਂ ਨੂੰ ਟੀਵੀ ਟੂਵੀ ਲਾਉਂਦੇ ਆ ਤੇ ਕੋਈ ਦੇਖਦੇ ਆ ਕੋਈ ਮਾੜਾ ਮੋਟਾ ਕੋਈ ਪ੍ਰੋਗਰਾਮ ਸ਼ਰੋਗਰਾਮ।
ਆਪਾਂ ਦੇਖ ਰਹੇ ਹਾਂ ਮੂਵੀ। ਇਹਨਾਂ ਨੇ ਲਿਖਿਆ ਸੀ YouTube ਤੇ ਕਲਗੀ, ਮੈਂ ਕਿਹਾ ਸ਼ਾਇਦ ਕਲਕੀ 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 ਮੂਵੀ ਨਵੀਂ ਆਈ ਆ, ਪਰ ਇਹ ਹੋਰ ਹੀ ਕੋਈ ਨਿਕਲੀ ਆ।
ਕਲਕੀ ਕਲਕੀ।
ਵੀ ਮਰਾ ਇਹ ਥੱਕੇ ਪਏ ਸੋ ਗਏ ਆ, ਇਹ ਵੀ ਅੱਜ ਸੋ ਗਈ ਆ।
ਹਾਂ ਵੀ ਜਲਦੀ ਸੋ।
ਤੇ ਟਾਈਮ ਹੋ ਗਿਆ 10:30 ਤੇ ਚਲੋ ਆਪਾਂ ਕਰਦੇ ਇੱਥੇ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂ, ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ ਬਲੌਗ ਕਿੱਦਾਂ ਦੇ ਲੱਗਦੇ ਆ। ਔਰ ਚਲੋ ਮਿਲਦੇ ਆ ਤੁਹਾਨੂੰ ਕੱਲ ਨੂੰ ਇੱਕ ਨਵੇਂ ਬਲੌਗ 'ਚ।
ਤੇ ਕੱਲ੍ਹ ਨਾ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.